ਮਾਨਯੋਗ ਐਸਡੀਐਮ ਸਾਹਿਬ, ਤੁਹਾਡਾ ਪਹਿਲਾਂ ਤਾਂ ਅਸੀਂ ਪਾਇਲ ਅ, ਆਉਣ ਤੇ ਅ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਕਲਮ ਨਿਰਪੱਖ ਚੈਨਲ ਵੱਲੋਂ।
ਮਿਹਰਬਾਨੀ, thank you ਜੀ।
ਸਰ, ਇੱਕ ਨਾ ਜੀ ਸੀਵਰੇਜ ਦੇ ਬਾਰੇ ਚ ਤੁਹਾਡੇ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਆ। ਪਾਇਲ ਹਲਕੇ ਦੇ, ਪਾਇਲ ਸ਼ਹਿਰ ਦੇ ਵਿੱਚ ਸੀਵਰੇਜ ਪਾਇਆ ਗਿਆ ਸੀ, ਤਕਰੀਬਨ ਅੱਠ ਦਸ ਸਾਲ ਤੇ, ਅ, ਦੇ ਤਕਰੀਬਨ ਸਮਾਂ ਹੋ ਚੁੱਕਿਆ ਜੀ। ਅੱਜ ਵੀ ਉਹ ਸੀਵਰ ਦੀ ਜਿਹੜੀ ਹੈਗੀ ਹੈ ਜੀ, ਉਹ ਹੈਂਡਓਵਰ ਨਹੀਂ ਨਗਰ ਕੌਂਸਲ ਨੂੰ ਕੀਤਾ ਜਾ ਰਿਹਾ, ਤੇ ਇਹਦੇ ਬਾਰੇ ਤੁਹਾਡੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ ਸਰ, ਕੀ ਕਹਿਣਾ ਚਾਹੁੰਦੇ ਆ?
ਹੈਂਡਓਵਰ ਕਿਹਨੇ, ਅਹ, ਅਹ, ਗਲਾਡਾ ਵੱਲੋਂ ਹੋਣਾ ਸੀ ਉਹ?
ਸਰ, ਗਲਾਡਾ ਨੇ ਵੱਲੋਂ ਤਿਆਰ ਕੀਤਾ ਗਿਆ ਸੀ ਤੇ ਨਗਰ ਕੌਂਸਲ ਵੱਲੋਂ ਅ, ਲੈਣਾ ਸੀ।
ਠੀਕ ਹੈ ਜੀ, ਇਹਦੇ ਬਾਰੇ ਤੁਸੀਂ ਮੈਨੂੰ ਦੱਸਿਆ, ਮੈਂ ਅੱਜ ਹੀ ਤੁਸੀਂ ਅਹ, ਮੈਂ ਈਓ ਸਾਹਿਬ ਤੋਂ ਰਿਪੋਰਟ ਲੈ ਲੈਂਦਾ ਇਹਦੇ ਬਾਰੇ ਤੇ ਜੋ ਵੀ ਹੈ ਕਾਰਵਾਈ ਉਹਨੂੰ ਦੇਖ ਲੈਂਦੇ ਹਾਂ ਕੀ ਕਰ ਸਕਦੇ ਆਪਾਂ।
ਸਰ, ਇਹਦੇ ਵਿੱਚ ਪਬਲਿਕ ਲਈ ਬਹੁਤ ਸਮੱਸਿਆਵਾਂ ਆ ਰਹੀਆਂ ਨੇ ਜੀ, ਕਦੇ ਉਹ ਤੁਹਾਡੇ ਧਿਆਨ ਦੇ ਵਿੱਚ ਆਈਆਂ ਨੇ ਜੀ ਕਿਸੇ ਪ੍ਰਕਾਰ ਨਾਲ ਜੀ?
ਨਹੀਂ, ਹੁਣ ਮੇਰੇ ਤੇ ਕਿਸੇ ਨੇ ਨਹੀਂ, ਅੱਜ ਤਾਂ ਮੈਂ ਜਦੋਂ ਹੁਣ ਮਹੀਨਾ ਹੋ ਗਿਆ ਆਏ ਨੂੰ, ਮੈਨੂੰ ਨਹੀਂ ਕਿਸੇ ਨੇ ਆ ਕੇ ਇਸ ਮਾਮਲੇ 'ਚ ਕਿਹਾ, ਪਰ ਅੱਜ ਤੁਸੀਂ ਕਿਹਾ, ਅੱਜ ਹੀ ਮੈਂ ਅਹ, ਦੀ- ਅਹ, ਆਪਣੇ ਈਓ ਸਾਹਿਬ ਤੋਂ ਰਿਪੋਰਟ ਲੈ ਲੈਣਾ ਇਹਦੇ ਸੰਬੰਧ 'ਚ ਵੀ ਕੀ ਕਹਾ ਕੀ ਕਿੱਥੇ ਕੋਈ ਮਸਲਾ ਕੀ ਹੈ।
ਅ, ਸਰ, ਇਹਦੇ ਬਾਰੇ ਦੇ ਵਿੱਚ ਫਿਰ ਆਪਾਂ ਜਾਣਕਾਰੀ ਹੋਰ ਪਬਲਿਕ ਤੋਂ ਵੀ ਕਨਫਰਮ ਕਰਾਂਗੇ ਜੀ ਵੀ ਕਿਉਂਕਿ ਪਬਲਿਕ ਨੂੰ ਦਿੱਕਤ ਆਉਂਦੀ ਹੈ ਜੀ।
ਨਹੀਂ, ਪਹਿਲਾਂ ਮੈਂ ਰਿਪੋਰਟ ਇੱਕ ਵਾਰੀ ਲੈ ਲਾਂ, ਫਿਰ ਮੈਂ ਚਾਹੇ ਆਪ ਵਿਜ਼ਿਟ ਕਰ ਲੂੰਗਾ। ਪਹਿਲਾਂ ਇੱਕ ਵਾਰੀ ਈਓ ਸਾਹਿਬ ਤੋਂ ਰਿਪੋਰਟ ਲੈ ਕੇ ਜੋ ਵੀ ਫੈਕਚੁਅਲ ਪੋਜੀਸ਼ਨ ਹੈਗੀ ਹੈ ਦੇਖ ਕੇ, ਫਿਰ ਜੋ ਲੋੜ ਹੋਇਆ ਫਿਰ ਅਗਲੀ ਕਾਰਵਾਈ ਉਹ ਕਰ ਲਾਂਗੇ।
ਸਰ, ਕਿੰਨਾ ਸਮਾਂ ਲੱਗ ਸਕਦਾ ਹੈ ਜੀ ਆਉਣ ਵਾਲੇ ਅੱਗੇ, ਜਿਵੇਂ ਤਾਂ ਆਪਾਂ ਦੱਸ ਰਹੇ ਹਾਂ ਵੀ ਆਪਾਂ ਰਿਪੋਰਟ ਕਨਫਰਮ ਕਰਾਂਗੇ ਜੀ, ਉਸ ਤੋਂ ਬਾਅਦ ਫਿਰ ਆਪਾਂ ਕਾਰਵਾਈ ਕਰਾਂਗੇ ਜੀ।
ਨਹੀਂ, ਸਮਾਂ ਤਾਂ ਕੀ ਲੱਗਣਾ, ਸਮਾਂ ਤਾਂ ਅੱਜ ਹੀ ਮੈਂ ਤੁਹਾਨੂੰ ਕਿਹਾ ਵੀ ਅੱਜ ਹੀ ਮੈਂ ਈਓ ਸਾਹਿਬ ਨੂੰ ਲੈਟਰ ਲਿਖ ਕੇ ਪੁੱਛ ਲੈਣਾ ਵੀ ਕੀ ਕ- ਉੱਥੇ ਕੀ ਕਮੀ ਪੇਸ਼ੀ ਹੈ ਜਾਂ ਕੀ ਚੱਕਰ ਆ ਉਹਦੇ 'ਚ।
ਸਰ, ਬਹੁਤ ਧੰਨਵਾਦ।
Thank you ਜੀ, thank you.